ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡੇ ਸਾਰਿਆਂ ਦਾ ਮੇਰੇ YouTube channel the boutique and vlogs ਤੇ। ਅੱਜ ਮੈਂ ਤੁਹਾਡੇ ਲਈ ਜਿਹੜੇ ਸੂਟ ਲੈ ਕੇ ਆਈ ਹਾਂ, ਇਹ ਆਉਣ ਵਾਲੇ ਸਾਰੇ ਤਿਉਹਾਰਾਂ ਦੇ ਵਿੱਚ ਵੀਅਰ ਕੀਤੇ ਜਾ ਸਕਦੇ ਆਗੇ। ਜਿਵੇਂ ਕਿਸੇ ਨੇ ਆਪਣੇ ਵਿਆਹ ਦੇ ਲਈ ਜਾਂ ਕਰਵਾ ਚੌਥ ਦੇ ਲਈ ਖਰੀਦਣੇ ਹੋਣ ਤਾਂ ਇਹ ਸੂਟ ਬਹੁਤ ਹੀ ਸੋਹਣੇ, ਹੈਵੀ ਅਤੇ ਬਹੁਤ ਹੀ ਵਧੀਆ ਸਟੱਫ ਦੇ ਵਿੱਚ ਹਨ। ਜਿਨ੍ਹਾਂ ਜਿਨ੍ਹਾਂ ਨੇ ਮੇਰੀਆਂ ਭੈਣਾਂ ਨੇ ਇਹ ਸੂਟ ਬਾਏ ਕਰਨੇ ਆ, ਉਹ ਮੈਨੂੰ ਨੂੰ ਮੈਸੇਜ ਕਰ ਸਕਦੇ ਨੇ ਅਤੇ ਮੈਂ ਆਪਣਾ ਨੰਬਰ ਉਹਨਾਂ ਨਾਲ ਸ਼ੇਅਰ ਕਰ ਦਾਂਗੀ, ਤਾਂ ਪੂਰੀ ਬਾਇਓ ਲੈ ਸਕਦੇ ਨੇ ਮੇਰੇ ਤੋਂ। ਇਹ ਕੁਝ ਕੁ ਹੀ ਪੀਸ ਨੇ ਜਿਹੜੇ ਆਪਣੇ ਕੋਲੇ ਰਹਿ ਗਏ ਨੇ, ਬਾਕੀ ਆਊਟ ਆਫ ਸਟਾਕ ਹੋ ਚੁੱਕੇ ਨੇ। ਅਤੇ ਜਿਨ੍ਹਾਂ ਜਿਨ੍ਹਾਂ ਮੇਰੀਆਂ ਭੈਣਾਂ ਨੂੰ ਇਹਨਾਂ ਸੂਟਾਂ ਦੀ ਜ਼ਰੂਰਤ ਹੈ, ਉਹ ਜਲਦੀ ਤੋਂ ਜਲਦੀ ਮੇਰੇ ਨਾਲ ਕਨੈਕਟ ਕਰਕੇ ਇਹ ਸੂਟ ਲੈ ਸਕਦੀਆਂ ਨੇ। ਇਹ ਵਾਲੇ ਸਾਰਿਆਂ ਸੂਟਾਂ ਦਾ ਸਟੱਫ ਹੈਗਾ ਜਿਹੜਾ ਔਰਗੈਂਜਾ, ਕਰੇਬ ਐਂਡ ਸਿਲਕ ਤੇ ਜੋਰਜੱਟ ਹੈ। ਸਾਰੇ ਸੂਟ ਬਹੁਤ ਹੀ ਵਧੀਆ ਕੱਪੜੇ ਦੇ ਵਿੱਚ ਆਏ ਨੇ। ਇਹਨਾਂ ਦੇ ਨਾਲ ਪਿਓਰ ਮਸਲੀਨ, ਔਰਗੈਂਜਾ ਤੇ ਜੋਰਜੱਟ ਦੇ ਦੁਪੱਟੇ ਲੱਗੇ ਹੋਏ ਹਨ ਹੋਏ ਨੇ। ਸਾਰਿਆਂ ਸੂਟਾਂ ਦੇ ਕਲਰ ਬਹੁਤ ਹੀ ਸੋਹਣੇ ਨੇ। ਜੇ ਕਿਸੇ ਕਲਰ ਸੂਟ 'ਚ ਤੁਹਾਨੂੰ ਕਲਰ ਦੀ ਫੋਟੋ ਚਾਹੀਦੀ ਹੈਗੀ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੀ। ਸਾਰਿਆਂ ਸੂਟਾਂ ਦੇ ਵਿੱਚ ਡਿਫਰੈਂਟ ਡਿਫਰੈਂਟ ਕਲਰ ਆਪਣੇ ਕੋਲੇ ਆਏ ਹੋਏ ਨੇ। ਤੁਸੀਂ ਜਲਦੀ ਤੋਂ ਜਲਦੀ ਮੇਰੇ ਨਾਲ ਕਨੈਕਟ ਕਰੋ ਅਤੇ ਸੂਟਾਂ ਬਾਰੇ ਜਾਣਕਾਰੀ ਲੈ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਨੇ ਹੈਵੀ ਸੂਟ ਬਾਏ ਕਰਨੇ ਨੇ, ਉਹਨਾਂ ਲਈ ਵੀ ਆਪਾਂ heavy suit collection ਲੈ ਕੇ ਆ ਗਏ ਆਂਗੇ। ਜਿਨ੍ਹਾਂ ਮੇਰੀਆਂ ਭੈਣਾਂ ਨੇ ਵਿਆਹਾਂ ਦੇ ਲਈ ਜਾਂ ਆਪਣੇ ਵਿਆਹ ਤੇ ਦਾਜ ਵਰੀ ਲਈ ਸੂਟ ਖਰੀਦਣੇ ਆ, ਉਹਨਾਂ ਲਈ ਵੀ ਇਹ ਬਹੁਤ ਸੋਹਣੇ ਸੂਟ ਨੇ, ਉਹ ਇਹ ਸੂਟ ਪਸੰਦ ਕਰ ਸਕਦੇ ਨੇ। ਇਹ ਸਾਰੇ ਹੈਵੀ ਸੂਟ ਆ ਜਿਨ੍ਹਾਂ ਦੀਆਂ ਮੈਂ ਤੁਹਾਡੇ ਨਾਲ ਫੋਟੋ ਸ਼ੇਅਰ ਕਰ ਰਹੀ ਹਾਂ। ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਮੇਰੇ ਤੋਂ ਲੈ ਸਕਦੇ ਹੋ, ਮੈਂ ਤੁਹਾਡੇ ਨਾਲ ਸਾਰੀ ਇਨਫੋਰਮੇਸ਼ਨ ਸ਼ੇਅਰ ਕਰ ਦਾਂਗੀ। ਸਾਰੇ ਜਾਣੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਮੈਂ ਤੁਹਾਡੇ ਕੋਲ ਲਈ ਇਸ ਤੋਂ ਵੀ ਵਧੀਆ ਹੋਰ ਨਵੇਂ ਡਿਜ਼ਾਈਨ ਅਤੇ ਕਲੈਕਸ਼ਨ ਲੈ ਕੇ ਆਉਂਦੀ ਰਹਾਂਗੀ। ਅਤੇ ਮੇਰੇ ਵੀਡੀਓਜ਼ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ।